ਇਹ ਆਂਟੀ ਅੰਕਲ ਕਰੋੜਪਤੀ ਸਨ। 5 ਕਰੋੜ ਦੀ ਇਹਨਾਂ ਦੀ ਜਿਹੜਾ ਕਿ ਸਾਲ ਦੀ ਸੇਲ ਸੀਗੀ। ਆਲੀਸ਼ਾਨ ਇਹਨਾਂ ਦਾ ਘਰ ਸੀ, ਵੱਡਾ ਕਾਰੋਬਾਰ ਸੀ, ਕਰੋੜਪਤੀ ਸੀਗੇ, ਕਰੋੜਾਂ ਦੇ ਵਿੱਚ ਖੇਡਦੇ ਸੀ ਤੇ ਅੱਜ ਇਹ ਹਾਲਾਤ ਹੈ। ਸਮਾਂ ਇਹ ਆ ਗਿਆ ਕਿ ਇਹਨਾਂ ਨੂੰ ਕੜ੍ਹੀ ਚਾਵਲ, ਰਾਜਮਾ ਚਾਵਲ ਵੇਚਣੇ ਪੈ ਰਹੇ ਨੇ। ਸੋ ਕੀ ਇਹਨਾਂ ਦੇ ਨਾਲ ਹੋਇਆ ਸੀ, ਗੱਲਬਾਤ ਕਰਾਂਗੇ।
ਜਦੋਂ ਨੋਟਬੰਦੀ ਹੋਈ ਨਾ, ਨੋਟਬੰਦੀ ਦੇ ਦਰਮਿਆਨ ਕਰੀਬ ਮੇਰਾ 2 ਕਰੋੜ 86 ਲੱਖ ਦਾ ਲਾਸ ਹੋ ਗਿਆ। ਜਿਨ੍ਹਾਂ ਨੂੰ ਪਾਰਟੀਆਂ ਨੂੰ ਮੈਂ ਮਾਲ ਕਰ ਲਿਆ ਸੀ, ਉੱਥੋਂ ਪੇਮੈਂਟ ਨਹੀਂ ਆਈ। ਬਹੁਤ ਥੋੜ੍ਹੀ ਥੋੜ੍ਹੀ ਪੇਮੈਂਟ ਆਈ ਤੇ ਉਹ ਉਸ ਵੇਲੇ ਕਹਿਣ ਕਿ ਆ ਕੇ ਕੈਸ਼ ਲੈ ਜਾਓ, ਸਾਡੇ ਕੋਲ ਉੱਦਾਂ ਪੇਮੈਂਟ ਹੈ ਨਹੀਂ। ਨਹੀਂ ਪਹੁੰਚ ਸਕਿਆ ਉਹਨਾਂ ਕੋਲ ਕੈਸ਼ ਲੈਣ ਵਾਸਤੇ। ਜਿਨ੍ਹਾਂ ਤੋਂ ਮੈਂ ਮਾਲ ਚੱਕਿਆ ਹੋਇਆ ਸੀਗਾ, ਉਹ ਮੇਰੀ ਜਾਨ ਖਾਂਦੇ ਸੀਗੇ ਤੇ ਉਹਨਾਂ ਨੂੰ ਮੈਨੂੰ ਪੇਮੈਂਟ ਦੇਣੀ ਪਈ। ਉਸ ਪੇਮੈਂਟ ਦੇਣ ਲਈ ਕਿਹਾ ਕਿ ਮੈਨੂੰ ਆਪਣੇ ਹੁਸ਼ਿਆਰਪੁਰ ਦੀਆਂ ਜ਼ਮੀਨ ਵੀ ਵੇਚਣੀ ਪਈ, ਪਲਾਟ ਵੀ ਵੇਚਣੇ ਪਏ।
ਤੁਹਾਡੀਆਂ ਗੱਡੀਆਂ ਸਾਰੀਆਂ ਵਿਕ ਗਈਆਂ?
ਮੇਰੀਆਂ ਚਾਰ ਗੱਡੀਆਂ ਸੀਗੀਆਂ।
ਕਿਹੜੀਆਂ ਕਿਹੜੀਆਂ?
ਹੋਂਡਾ ਸਿਟੀ ਸੀ, ਇੰਡੀਗੋ CS ਸੀਗੀ, ਵੈਂਟੋ ਸੀਗੀ ਔਰ
ਹਾਂਜੀ?
ਜ਼ਾਇਲੋ।
ਸਾਰੀਆਂ ਮਹਿੰਗੀਆਂ ਗੱਡੀਆਂ?
ਸਾਰੀਆਂ ਗੱਡੀਆਂ ਮਹਿੰਗੀਆਂ ਸੀਗੀਆਂ। ਮਤਲਬ ਕਿ ਮੈਂ ਆਪ ਜਿਹੜੇ ਮੇਰੇ ਸੇਲਜ਼ ਮੈਨੇਜਰ ਸੀ, ਮੈਂ ਉਹਨਾਂ ਤੱਕ ਨੂੰ ਗੱਡੀਆਂ ਦਿੱਤੀਆਂ ਸੀ, ਉਹਨਾਂ ਨੂੰ ਫਲੈਟ ਲੈ ਕੇ ਦਿੱਤੇ ਹੋਏ ਸੀਗੇ। ਲੇਕਿਨ ਅੱਜ ਸਥਿਤੀ ਇਹ ਹੈ ਕਿ ਆਪ ਮੈਂ ਮੁਹਤਾਜ ਹਾਂ ਦੂਜਿਆਂ ਦੇ।
ਕਿੰਨਾ ਕਰਜ਼ਾ ਤੁਹਾਡੇ ਸਿਰ?
ਇਸ ਵੇਲੇ ਕਰੀਬ 20 ਕੁ ਲੱਖ ਹੈਗਾ ਜੀ, ਹਜੇ ਵੀ 35 ਤੋਂ 40 ਲੱਖ ਰੁਪਏ ਲਾ ਦਿੱਤਾ ਹੈਗਾ। ਹੁਸ਼ਿਆਰਪੁਰ 'ਚ ਦੇਣਾ ਸੀ, ਸਾਰਾ ਦੇ ਦਿੱਤਾ। ਜ਼ਮੀਨਾਂ ਵੇਚ ਦਿੱਤੀਆਂ, ਜ਼ਮੀਨਾਂ ਵੇਚ ਕੇ ਦੇ ਦਿੱਤੀਆਂ।
हालात ज़्यादा ख़राब हो गए तो बाहर निकलने को, हम डिप्रेशन में चले गए थे दोनों लोग।
6 ਮਹੀਨੇ ਤਾਂ ਬਿਲਕੁਲ ਹੀ ਬੈੱਡ ਤੇ ਹੀ ਰਿਹਾ ਸੀਗਾ। ਫਿਰ ਮੇਰੇ ਫਰੈਂਡ ਨੇ, ਉਹਨਾਂ ਨੇ ਬੜੀ ਵਾਰੀ ਹੈਲਪ ਕੀਤੀ।
ਦੋਨੇ ਜੀ ਬੜੇ ਪੜ੍ਹੇ ਲਿਖੇ ਨੇ, ਵੈਲ ਐਜੂਕੇਟਿਡ ਨੇ।
कुछ घर के हालात भी थे ऐसे कि मन भी नहीं कर रहा था निकलने को बाहर।
ਘਰ ਦੇ ਵਿੱਚ ਤੁਸੀਂ ਦੋਨੇ ਜਣੇ ਰਹਿ ਰਹੇ ਹੋ?
ਦੋਨੇ ਜਣੇ।
ਘਰ ਆਪਣਾ ਹੈ ਜਾਂ ਉਹ ਵੀ ਕਿਰਾਏ ਤੇ?
ਨਹੀਂ, ਘਰ ਆਪਣਾ ਹੈ, ਘਰ ਆਪਣਾ ਹੈ ਜੀ।
सब कुछ तो बिक गया, केवल घर ही बचा हमारे पास और कुछ नहीं है। जमा पूंजी थी या जो भी हमारे पास ज्वेलरी वगैरह थी, सब कुछ बिक गया।
ਤੁਹਾਡੇ ਗਹਿਣੇ, ਗੱਟਾ ਸਭ ਕੁਝ ਵਿਕ ਗਿਆ?
सब कुछ बिक गया, कुछ नहीं बचा।
ਤੁਸੀਂ ਡਿਪਰੈਸ਼ਨ ਤੋਂ ਬਾਹਰ ਆਏ ਹੋ, ਤੁਸੀਂ ਹਿੰਮਤ ਨਾ ਹਾਰੋ, ਤੁਸੀਂ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ, ਕਿਉਂਕਿ ਇਹ ਸਮਾਂ ਹੀ ਹੁੰਦਾ ਹੈ, ਜਦੋਂ ਮਾੜਾ ਸਮਾਂ ਆਉਂਦਾ ਦੱਸ ਕੇ ਨਹੀਂ ਆਉਂਦਾ, ਚੰਗਾ ਸਮਾਂ ਵੀ ਦੱਸ ਕੇ ਨਹੀਂ ਆਉਂਦਾ।
जब समय बुरा आता है ना तो कोई नज़दीक नहीं लगता, कोई नेड़े नहीं आता।
ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ?
ਉਹ ਦੇਖ ਕੇ ਰਸਤਾ ਬਦਲ ਲੈਂਦੇ, ਕਿਤੇ ਪੈਸੇ ਨਾ ਮੰਗ ਲੈ।
अगर किसी ने थोड़ी हेल्प की थी, उन्होंने हमारा बहुत बेइज्जती करी, घर आके हमारी बेइज्जती करी। अगर उनके नहीं दे पाए थे पैसे तो उन्होंने, हमने फिर ज़मीन बेच के उनके सबके पैसे दे दिए।
ਚੈੱਕ ਦਿੱਤੇ ਹੋਏ ਸੀਗੇ, ਚੈੱਕ ਬਾਊਂਸ ਹੋ ਗਏ, ਉਹਨਾਂ ਨੇ ਮੇਰੇ ਤੇ ਕੇਸ ਕਰ ਦਿੱਤੇ।
जब हमने फैक्ट्री की शुरू किया था, हमारे पास कुछ नहीं था, अपना ही थोड़ा बहुत कमा के शुरू किया था और इतना बड़ा खड़ा किया था, दुख तो लगता है।
ਦਾਲ ਚਾਵਲ ਵੇਚਾਂਗੇ, ਆਪਣੇ ਜੋਗਾ ਗੁਜ਼ਾਰਾ ਕਰ ਲਾਂਗੇ। ਬੇਟੀ ਦੀ ਵੀ ਸ਼ਾਦੀ ਕਰ ਦਿੱਤੀ ਹੈ, ਉਹ ਆਪਣਾ ਆਪਣੇ ਘਰ ਸੁਖੀ ਹੈ। ਬਸ ਇਹ ਜ਼ਿੰਦਗੀ ਹੈਗੀ ਹੈ। ਹੁਣ ਤੇ ਪ੍ਰਮਾਤਮਾ ਹੈ, ਇਸ ਅਵਸਥਾ ਦੇ ਵਿੱਚ ਵੀ ਸਾਨੂੰ ਕੰਮ ਕਰਨਾ ਪੈ ਰਿਹਾ, ਹੋਰ ਕਿਆ।
ਬੇਟਾ ਨਾਲ ਨਹੀਂ ਰਹਿੰਦਾ?
ਨਹੀਂ, ਬੇਟਾ ਅਲੱਗ ਰਹਿੰਦਾ ਹੈਗਾ, ਉਹਦੀ ਆਪਣੀ ਪਰਿਵਾਰ ਹੈਗਾ, ਆਪਣੀ ਜ਼ਿੰਮੇਵਾਰੀਆਂ ਹੈਗੀਆਂ। ਹੁਣ ਜਿੰਨਾ ਮੇਰਾ ਹੋ ਸਕਦਾ ਸੀ, ਮੇਰੀ ਕਾਫੀ ਹੈਲਪ ਕੀਤੀ ਉਹਨੇ।
ਨੋਟਬੰਦੀ ਤੇ ਉਸ ਤੋਂ ਬਾਅਦ ਕਰੋਨਾ, ਇਹਨਾਂ ਦੋਨਾਂ ਚੀਜ਼ਾਂ ਨੇ ਇਹਨਾਂ ਨੂੰ ਹਿਲਾ ਕੇ ਰੱਖ ਦਿੱਤਾ। ਸਾਰਾ ਬਿਜ਼ਨਸ ਜਿਹੜਾ ਇਹਨਾਂ ਦਾ ਠੱਪ ਹੋ ਗਿਆ।
ਮੈਂ ਬੈਂਕਰਪਟ ਹੋ ਗਿਆ, ਮੇਰੀ ਲਿਮਿਟ ਸੀ ਬੈਂਕਰਪਟ, ਬੈਂਕ 'ਚ ਮੈਂ ਪੈਸਾ ਹੀ ਨਹੀਂ ਜਮ੍ਹਾਂ ਕਰਾ ਪਾਇਆ, ਮੇਰੇ ਕੋਲ ਨਾ ਹੀ ਪੈਸਾ ਸੀਗਾ ਜਮ੍ਹਾਂ ਕਰਾਉਣ ਨੂੰ। ਤੇ ਬੈਂਕ ਨੇ ਜਿਹੜੀ ਮੇਰੀ ਫੈਕਟਰੀ 3 ਕਰੋੜ ਦੇ ਲਗਭਗ ਸੀਗੀ, ਮੇਰਾ ਸਾਰਾ ਆਟੋਮੈਟਿਕ ਯੂਨਿਟ ਸੀਗਾ, ਇੱਕ ਬੰਦਾ ਪੂਰਾ ਉਹਨੂੰ ਹੈਂਡਲ ਕਰ ਲੈਂਦਾ ਸੀਗਾ, ਉਹ 34 ਲੱਖ 'ਚ ਉਹਨਾਂ ਨੇ ਵੇਚ ਦਿੱਤੀ ਤੇ ਉਲਟਾ ਮੇਰੇ ਵੱਲ 18 ਲੱਖ ਦੀ ਰਿਕਵਰੀ ਕੱਢ ਦਿੱਤੀ ਹੈ।
ਕਈ ਵਾਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਹੋ ਜਾਂਦੀਆਂ ਨੇ ਜਿਸ ਬਾਰੇ ਉਸ ਨੂੰ ਬਿਲਕੁਲ ਵੀ ਇਲਮ ਨਹੀਂ ਹੁੰਦਾ, ਨਾ ਕਦੇ ਸੋਚਿਆ ਹੁੰਦਾ ਹੈ। ਮੇਰੇ ਨਾਲ ਇੱਕ ਆਂਟੀ ਅੰਕਲ ਬੈਠੇ ਨੇ। ਬਿਲਕੁਲ ਮੈਂ ਪਹਿਲਾਂ ਚਾਹੂੰਗਾ ਕੈਮਰਾ ਉਹਨਾਂ ਤੇ ਮਾਰੇ, ਕੈਮਰਾਮੈਨ ਸਾਹਿਬ, ਇੱਕ ਵਾਰੀ ਕੈਮਰਾ ਜਿਹੜਾ ਉਹਨਾਂ ਤੇ ਮਾਰਿਓ। ਇਹ ਆਂਟੀ ਅੰਕਲ ਇਸ ਵਕਤ ਕੜੀ ਚਾਵਲ, ਰਾਜਮਾ ਚਾਵਲ, ਇਹ ਚੀਜ਼ਾਂ ਵੇਚ ਰਹੇ ਨੇ। ਪਰ ਜੇ ਥੋੜਾ ਜਿਹਾ ਆਪਾਂ ਪਾਸਟ ਵਿੱਚ ਜਾਈਏ, ਥੋੜਾ ਸਮੇਂ ਤੋਂ ਥੋੜਾ ਪਿੱਛੇ ਜਾਈਏ, ਤਾਂ ਇਹ ਕਰੋੜਪਤੀ ਸਨ। 5 ਕਰੋੜ ਦੀ ਇਹਨਾਂ ਦੀ ਜਿਹੜਾ ਕਿ ਸਾਲ ਦੀ ਸੇਲ ਸੀਗੀ। ਤੇ ਨਾਲ ਜਿਹੜੇ ਆਂਟੀ ਜੀ ਬੈਠੇ ਨੇ, ਇਹ ਟੀਚਰ ਸਨ। ਦੋਨੇ ਜਾਣੇ ਪੜ੍ਹੇ ਲਿਖੇ ਨੇ, ਕਰੋੜਪਤੀ ਸਨ ਤੇ ਅੱਜ ਸਮਾਂ ਇਹ ਆ ਗਿਆ ਕਿ ਇਹਨਾਂ ਨੂੰ ਕੜੀ ਚਾਵਲ, ਰਾਜਮਾ ਚਾਵਲ ਵੇਚਣੇ ਪੈ ਰਹੇ ਨੇ। ਸੋ ਕੀ ਇਹਨਾਂ ਦੇ ਨਾਲ ਹੋਇਆ ਸੀ, ਗੱਲਬਾਤ ਕਰਾਂਗੇ। ਤੇ ਇਹਨਾਂ ਦੀ ਉਮਰ, ਅੰਕਲ ਹੁਣਾਂ ਦੀ 65 ਸਾਲ ਉਮਰ ਹੈ, ਆਂਟੀ ਹੁਣਾਂ ਦੀ ਉਮਰ ਜਿਹੜੀ ਆ 60 ਸਾਲ ਉਮਰ ਹੈ। ਸੋ ਸਭ ਤੋਂ ਪਹਿਲਾਂ ਜੀ, ਤੁਹਾਡਾ ਨਾਮ ਕੀ ਹੈ?
ਹਰਵਿੰਦਰ।
ਤੁਹਾਡਾ ਨਾਮ ਕੀ ਹੈ ਜੀ?
किरण सैनी।
ਤੁਸੀਂ ਦੇਖ ਸਕਦੇ ਹੋ, ਹਾਲਾਤ ਦੇਖ ਸਕਦੇ ਹੋ ਕਿ ਉਹਨਾਂ ਦੀ ਹਾਲਤ ਦੇਖ ਸਕਦੇ ਹੋ, ਹੁਣੇ ਰੋਣਾ ਉਹਨਾਂ ਨੂੰ ਆ ਗਿਆ ਕਿ ਕਿੰਨਾ ਆਲੀਸ਼ਾਨ ਇਹਨਾਂ ਦਾ ਘਰ ਸੀ, ਵੱਡਾ ਕਾਰੋਬਾਰ ਸੀ, ਕਰੋੜਪਤੀ ਸੀਗੇ, ਕਰੋੜਾਂ ਦੇ ਵਿੱਚ ਖੇਡਦੇ ਸੀ ਤੇ ਅੱਜ ਇਹ ਹਾਲਾਤ ਹੈ ਕਿ ਇਹਨਾਂ ਨੂੰ ਜਿਹੜੇ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਕੜੀ ਚਾਵਲ ਵੇਚਣੇ ਪੈ ਰਹੇ ਨੇ। ਅੰਕਲ ਜੀ, ਸਭ ਤੋਂ ਪਹਿਲਾਂ ਦੱਸੋ ਗੱਲ ਕੀ ਹੋਈ ਸੀ, ਕਿਉਂ ਪੂਰਾ ਜਿਹੜਾ ਸਿਸਟਮ ਤੁਹਾਡਾ ਹਿੱਲ ਗਿਆ?
ਮੇਰਾ ਜਦੋਂ ਨੋਟਬੰਦੀ ਹੋਈ ਨਾ, ਨੋਟਬੰਦੀ ਦੇ ਦਰਮਿਆਨ ਕਰੀਬ ਮੇਰਾ 2 ਕਰੋੜ 86 ਲੱਖ ਦਾ ਲਾਸ ਹੋ ਗਿਆ। ਜਿਨ੍ਹਾਂ ਨੂੰ ਪਾਰਟੀਆਂ ਨੂੰ ਮੈਂ ਮਾਲ ਕਰ ਲਿਆ ਸੀ, ਉੱਥੋਂ ਪੇਮੈਂਟ ਨਹੀਂ ਆਈ। ਬਹੁਤ ਥੋੜ੍ਹੀ ਥੋੜ੍ਹੀ ਪੇਮੈਂਟ ਆਈ ਤੇ ਉਹ ਉਸ ਵੇਲੇ ਕਹਿਣ ਕਿ ਆ ਕੇ ਕੈਸ਼ ਲੈ ਜਾਓ, ਸਾਡੇ ਕੋਲ ਉੱਦਾਂ ਪੇਮੈਂਟ ਹੈ ਨਹੀਂ। ਤੇ ਮੇਰੀ ਸਾਰੀ ਬਿੱਲ ਦੀ ਪੇਮੈਂਟ ਸੀ ਤੇ ਮੈਂ ਨਹੀਂ ਪਹੁੰਚ ਸਕਿਆ ਉਹਨਾਂ ਕੋਲ ਕੈਸ਼ ਲੈਣ ਵਾਸਤੇ, ਤੇ ਇਸ ਵਾਸਤੇ ਉਹ ਮੇਰਾ ਪੈਸਾ ਖਤਮ ਹੀ ਹੋ ਗਿਆ। ਇੱਥੇ ਪ੍ਰੋਪਰ ਹੁਸ਼ਿਆਰਪੁਰ 'ਚ ਮੇਰਾ ਯੂਨਿਟ ਸੀ ਤੇ ਜਿਸ ਲਾ ਮੈਂ ਉਹਨਾਂ ਲੋਕਲ ਬੰਦੇ ਜਿਨ੍ਹਾਂ ਤੋਂ ਮੈਂ ਮਾਲ ਚੱਕਿਆ ਹੋਇਆ ਸੀਗਾ, ਉਹ ਮੇਰੀ ਜਾਨ ਖਾਂਦੇ ਸੀਗੇ ਤੇ ਉਹਨਾਂ ਨੂੰ ਮੈਨੂੰ ਪੇਮੈਂਟ ਦੇਣੀ ਪਈ। ਉਸ ਪੇਮੈਂਟ ਦੇਣ ਲਈ ਕਿਹਾ ਕਿ ਮੈਨੂੰ ਆਪਣੇ ਹੁਸ਼ਿਆਰਪੁਰ ਦੀਆਂ ਜ਼ਮੀਨ ਵੀ ਵੇਚਣੀ ਪਈ, ਪਲਾਟ ਵੀ ਵੇਚਣੇ ਪਏ ਔਰ ਐਗਰੀਕਲਚਰ ਮੇਰੀ 3 ਕਿੱਲੇ ਸੀ, ਉਹ ਵੀ ਮੈਨੂੰ ਵੇਚਣੀ ਪਈ, ਤਾਂ ਮੈਂ ਆਪਣਾ ਭੁਗਤਾਨ ਕਰ ਸਕਿਆ। ਉਸ ਤੋਂ ਬਾਅਦ ਮੈਂ ਕਲੀਨਿਕ ਪ੍ਰੋਡਕਟ ਦਾ ਕੰਮ ਸ਼ੁਰੂ ਕੀਤਾ ਘਰੋਂ ਹੀ ਤੇ ਸੇਲਜ਼ਮੈਨ ਸੀਗੇ, ਵੇਚਦੇ ਸੀਗੇ। ਕਰੋਨਾ ਆ ਗਿਆ, ਕਰੋਨਾ ਵਿੱਚ ਗਿਆ ਸੇਲਜ਼ਮੈਨਾਂ ਨੇ ਮੇਰਾ 3 ਤੋਂ 4 ਲੱਖ ਰੁਪਏ ਉਹਨਾਂ ਨੇ ਖਤਮ ਕਰ ਦਿੱਤਾ ਮੇਰੇ, ਮਤਲਬ ਦੁਬਾਰਾ ਫਿਰੋਜ਼ਪੁਰ ਦੇ ਸੀ, ਆਏ ਨਹੀਂ ਮੇਰੇ ਕੋਲ, ਮਾਲ ਵੀ ਲੈ ਗਏ। ਤੇ ਫਿਰ ਬਸ ਬੜੇ ਪਰੇਸ਼ਾਨ ਸੀ ਕਿ ਕੀ ਕਰੀਏ, ਕੀ ਕਰੀਏ। ਲਾਸਟ ਦੇ ਵਿੱਚ ਇਹੀ ਸੋਚਿਆ ਕਿ ਚਲੋ ਗੱਡੀ ਮੇਰੇ ਕੋਲ ਹੈਗੀ ਹੈ, ਵਾਈਫ ਹੈਗੀ ਹੈ, ਤੇ ਅਸੀਂ ਜਾ ਕੇ ਆਪਣਾ ਦਾਲ ਚਾਵਲ ਵੇਚਾਂਗੇ, ਆਪਣੇ ਜੋਗਾ ਗੁਜ਼ਾਰਾ ਕਰ ਲਾਂਗੇ। ਦੋ ਬੱਚੇ ਸੀ, ਉਹਨਾਂ ਦੀ ਵੀ ਸ਼ਾਦੀ ਕਰ ਦਿੱਤੀ ਹੈ, ਬੇਟੀ ਦੀ ਵੀ ਸ਼ਾਦੀ ਕਰ ਦਿੱਤੀ ਹੈ, ਉਹ ਆਪਣਾ ਆਪਣੇ ਘਰ ਸੁਖੀ ਹੈ। ਤੇ ਬਸ ਇਹ ਜ਼ਿੰਦਗੀ ਹੈਗੀ ਹੈ। ਹੁਣ ਤੇ ਪ੍ਰਮਾਤਮਾ ਹੈ, ਇਸ ਅਵਸਥਾ ਦੇ ਵਿੱਚ ਵੀ ਸਾਨੂੰ ਕੰਮ ਕਰਨਾ ਪੈ ਰਿਹਾ, ਹੋਰ ਕਿਆ।
ਬੇਟਾ ਨਾਲ ਨਹੀਂ ਰਹਿੰਦਾ?
ਨਹੀਂ, ਬੇਟਾ ਅਲੱਗ ਰਹਿੰਦਾ ਹੈਗਾ, ਉਹਦੀ ਆਪਣੀ ਪਰਿਵਾਰ ਹੈਗਾ, ਆਪਣੀ ਜ਼ਿੰਮੇਵਾਰੀਆਂ ਹੈਗੀਆਂ। ਹੁਣ ਜਿੰਨਾ ਮੇਰਾ ਹੋ ਸਕਦਾ ਸੀ, ਮੇਰੀ ਕਾਫੀ ਹੈਲਪ ਕੀਤੀ ਉਹਨੇ। ਬੇਟੀ।
ਬੋਲਚਾਲ ਹੈ ਬੇਟੇ ਨਾਲ?
ਹਾਂ, ਬੋਲਚਾਲ ਹੈ। ਬੇਟੀ ਦੀ ਸ਼ਾਦੀ 'ਚ ਹੁਣ ਸਾਰਾ ਉਹਦੀ ਵਜ੍ਹਾ ਨਾਲ ਹੀ ਬੇਟੀ ਦੀ ਸ਼ਾਦੀ ਹੋ ਪਾਈ ਹੈ।
ਦੇਖ ਸਕਦੇ ਹੋ ਕਿ ਕਈ ਵਾਰ ਅਜਿਹੀ ਹਾਲਤ ਵੀ ਹੋ ਜਾਂਦੀ ਇਨਸਾਨ ਦੀ ਕਿ ਇੱਕ ਪਾਸੇ ਸਾਰਾ ਵਧੀਆ ਕਾਰੋਬਾਰ ਸੀ, ਸਭ ਕੁਝ ਵਧੀਆ ਸੀ, ਪਰ ਨੋਟਬੰਦੀ ਤੇ ਉਸ ਤੋਂ ਬਾਅਦ ਕਰੋਨਾ, ਇਹਨਾਂ ਦੋਨਾਂ ਚੀਜ਼ਾਂ ਨੇ ਇਹਨਾਂ ਨੂੰ ਹਿਲਾ ਕੇ ਰੱਖ ਦਿੱਤਾ। ਸਾਰਾ ਬਿਜ਼ਨਸ ਜਿਹੜਾ ਇਹਨਾਂ ਦਾ ਠੱਪ ਹੋ ਗਿਆ, ਸਭ ਕਾਰੋਬਾਰ ਖਤਮ ਹੋ ਗਿਆ। ਤੇ ਉਸ ਤੋਂ ਬਾਅਦ ਅੰਕਲ ਜੀ ਵੀ ਤੁਸੀਂ ਜਿੱਦਾਂ 1-2 ਸਾਲ ਕੋਈ ਕੰਮ ਕੀਤਾ ਜਾਂ ਫ੍ਰੀ ਘਰ ਦੇ ਵਿੱਚ ਰਹੇ?
ਮੈਂ ਘਰ ਦੇ ਕਲੀਨਿਕ ਪ੍ਰੋਡਕਟ ਦਾ ਕੰਮ ਕੀਤਾ ਸੀ, ਕਰੋਨਾ 'ਚ ਉਹ ਵੀ ਖਤਮ ਹੋ ਗਿਆ। ਉਸ ਦਰਮਿਆਨ ਕੀ ਆ ਕਿ ਮੈਂ ਬੈਂਕਰਪਟ ਹੋ ਗਿਆ, ਮੇਰੀ ਲਿਮਿਟ ਸੀ ਬੈਂਕਰਪਟ, ਬੈਂਕ 'ਚ ਮੈਂ ਪੈਸਾ ਹੀ ਨਹੀਂ ਜਮ੍ਹਾਂ ਕਰਾ ਪਾਇਆ, ਮੇਰੇ ਕੋਲ ਨਾ ਹੀ ਪੈਸਾ ਸੀਗਾ ਜਮ੍ਹਾਂ ਕਰਾਉਣ ਨੂੰ। ਤੇ ਬੈਂਕ ਨੇ ਜਿਹੜੀ ਮੇਰੀ ਫੈਕਟਰੀ 3 ਕਰੋੜ ਦੇ ਲਗਭਗ ਸੀਗੀ, ਮੇਰਾ ਸਾਰਾ ਆਟੋਮੈਟਿਕ ਯੂਨਿਟ ਸੀਗਾ, ਇੱਕ ਬੰਦਾ ਪੂਰਾ ਉਹਨੂੰ ਹੈਂਡਲ ਕਰ ਲੈਂਦਾ ਸੀਗਾ, ਉਹ 34 ਲੱਖ 'ਚ ਉਹਨਾਂ ਨੇ ਵੇਚ ਦਿੱਤੀ ਤੇ ਉਲਟਾ ਮੇਰੇ ਵੱਲ 18 ਲੱਖ ਦੀ ਰਿਕਵਰੀ ਕੱਢ ਦਿੱਤੀ ਹੈ।
ਕਦੀ ਸੋਚਿਆ ਵੀ ਨਹੀਂ ਹੋਣਾ ਕਿ ਇਦਾਂ ਸਭ ਕੁਝ ਹੋ ਜਾਏਗਾ?
ਬਿਲਕੁਲ ਨਹੀਂ ਸੋਚਿਆ ਸੀਗਾ।
ਤੁਸੀਂ ਆਂਟੀ ਜੀ ਜੌਬ ਵੀ ਕੀਤੀ ਹੈ ਨਾ, ਤੁਸੀਂ ਦੱਸਿਆ ਵੀ ਤੁਸੀਂ ਦੋਨੇ ਜੀ ਬੜੇ ਪੜ੍ਹੇ ਲਿਖੇ ਨੇ, ਵੈਲ ਐਜੂਕੇਟਡ ਨੇ। ਤੁਸੀਂ ਟੀਚਰ ਸੀ, ਪ੍ਰਾਈਵੇਟ ਟੀਚਰ ਸੀਗੇ। ਸੈਲਰੀ ਕਿੰਨੀ ਕੁ ਸੀ ਉਦੋਂ ਤੁਹਾਡੀ?
उस समय तो ਥੋੜ੍ਹੀ ਹੁੰਦੀ, 5-7 ਹਜ਼ਾਰ ਹੁੰਦੀ ਸੀਗੀ। ਜਦੋਂ मैंने ਵਿੱਚ छोड़ दी थी, घर के कुछ हालात ਸੀ, फादर इन लॉ बहुत बीमार हो गए, तब उनकी देखभाल के लिए फिर मैंने छोड़ दी थी जॉब। तब से और काम भी अच्छा था मेरे को।
ਕਿਸ ਸਬਜੈਕਟ ਦੇ?
साइंस पढ़ाती ਸੀ, बायो साइंस, बायो केमिस्ट्री, फिजिक्स ये पढ़ानी।
ਤੇ ਹੁਣ ਉਸ ਤੋਂ ਬਾਅਦ ਜਦੋਂ ਹਾਲਾਤ ਖਰਾਬ ਹੋਏ ਨੇ, ਤੁਸੀਂ ਉਦੋਂ ਨਹੀਂ ਸੋਚਿਆ ਕਿ ਦੁਬਾਰਾ ਮੈਂ ਕਿਸੇ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ?
हाँ जी, मैं सोचा था, बट ये है कि कहते बीएड चाहिए तो मेरे पास बीएड है नहीं सर। मेरी एजुकेशन सारी एमपी की है, हिंदी की है। हाँ जी, तो यहाँ कहते पंजाबी ज़रूरी है हर स्कूल में, सो मैं नहीं कर पाई जॉब। उसके बाद पहले जो मैं करी थी वो सिर्फ इंग्लिश बेस पे करी थी, प्राइवेट थी। उसके बाद कुछ आपको पता है कि नहीं मिल पाती जॉब जल्दी, प्राइवेट वाला भी परेशान करते हैं कि अब आपकी एज हो गई, आप नहीं कर पाओगे। ठीक है, फिर उसके बाद मैंने किया भी नहीं। कुछ घर के हालात भी थे ऐसे कि मन भी नहीं कर रहा था निकलने को बाहर। हालात बहुत ख़राब हो गए थे, हालात ज़्यादा ख़राब हो गए तो बाहर निकलने को हम डिप्रेशन में चले गए थे दोनों लोग।
ਡਿਪਰੈਸ਼ਨ ਦੇ ਵਿੱਚ ਚਲੇ ਗਏ ਸੀ ਤੁਸੀਂ?
ਹਾਂਜੀ, ਹਾਂਜੀ, 6 ਮਹੀਨੇ ਤਾਂ ਬਿਲਕੁਲ ਹੀ ਬੈੱਡ ਤੇ ਹੀ ਰਿਹਾ ਸੀਗਾ। ਫਿਰ ਮੇਰੇ ਫਰੈਂਡ, ਉਹਨਾਂ ਨੇ ਬੜੀ ਬੜੀ ਹੈਲਪ ਕੀਤੀ, ਜਲੰਧਰ ਤੋਂ ਹੈਗੇ ਆ, ਤੇ ਉਹਨਾਂ ਨੇ ਮੇਰੀ ਹੈਲਪ ਕੀਤੀ, ਆ ਕੇ ਬੜਾ ਮੋਟੀਵੇਸ਼ਨ ਮੈਨੂੰ ਕੀ ਦਿੱਤਾ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਸਭ ਹੁੰਦਾ ਰਹਿੰਦਾ, ਜੇ ਇਨਸਾਨ ਹੈ ਤਾਂ ਸਭ ਕੁਝ ਹੋ ਜਾਏਗਾ, ਜੇ ਇਨਸਾਨ ਹੀ ਨਹੀਂ ਰਿਹਾ ਤਾਂ ਕੁਝ ਵੀ ਨਹੀਂ ਹੋ ਸਕਦਾ ਹੈਗਾ। ਤੇ ਉਹ ਕਹਿੰਦੇ ਕਿ ਸੁਪਨਿਆਂ ਦਾ ਕੀ ਹੈ, ਸੁਪਨੇ ਤੇ ਦੁਬਾਰਾ ਫਿਰ ਬਣ ਜਾਣਗੇ, ਲੇਕਿਨ ਜੇ ਤੇਰੀ ਸਿਹਤ ਹੀ ਨਾ ਰਹੀ, ਜ਼ਿੰਦਗੀ ਨਾ ਰਹੀ ਤਾਂ ਕੀ ਹੋਏਗਾ? ਤੂੰ ਕੋਈ ਗੱਲ ਨਹੀਂ, ਹਿੰਮਤ ਕਰ। ਤੇ ਉਹਨਾਂ ਦੇ ਪੁਸ਼ ਦੇ ਨਾਲ ਮੁੜ ਕੇ ਸ਼ੁਰੂ ਹੋ ਗਿਆ ਮੈਂ।
ਤੇ ਗੱਡੀ ਜਿਹੜੀ ਆਪਾਂ ਦੇਖ ਸਕਦੇ, ਗੱਡੀ ਦੇ ਵਿੱਚ ਤੁਸੀਂ ਸੈਟਅਪ ਲਾਇਆ ਹੋਇਆ, ਇਹਦੇ ਵਿੱਚ ਨਾ ਸਾਰਾ ਕੁਝ ਲੈ ਕੇ ਆਉਂਦੇ ਹੋ। ਤੇ ਇਹ ਕਿੰਨੀ ਕੁ ਪੁਰਾਣੀ ਗੱਡੀ ਹੈ?
ਇਹ ਗੱਡੀ ਬੇਟੇ ਨੇ ਲੈ ਕੇ ਦਿੱਤੀ ਸੀ 3 ਸਾਲ ਪਹਿਲੇ।
ਤੁਹਾਡੀਆਂ ਗੱਡੀਆਂ ਸਾਰੀਆਂ ਵਿਕ ਗਈਆਂ?
ਮੇਰੀਆਂ ਚਾਰ ਗੱਡੀਆਂ ਸੀਗੀਆਂ।
ਕਿਹੜੀਆਂ ਕਿਹੜੀਆਂ?
ਹੋਂਡਾ ਸਿਟੀ ਸੀ, ਇੰਡੀਗੋ CS ਸੀਗੀ, ਵੈਂਟੋ ਸੀਗੀ ਔਰ
ਹਾਂਜੀ?
ਜ਼ਾਇਲੋ।
ਸਾਰੀਆਂ ਮਹਿੰਗੀਆਂ ਗੱਡੀਆਂ।
ਸਾਰੀਆਂ ਗੱਡੀਆਂ ਮਹਿੰਗੀਆਂ ਸੀਗੀਆਂ। ਮਤਲਬ ਕਿ ਮੈਂ ਆਪ ਜਿਹੜੇ ਮੇਰੇ ਸੇਲਜ਼ ਮੈਨੇਜਰ ਸੀ, ਮੈਂ ਉਹਨਾਂ ਤੱਕ ਨੂੰ ਗੱਡੀਆਂ ਦਿੱਤੀਆਂ ਸੀ, ਉਹਨਾਂ ਨੂੰ ਫਲੈਟ ਲੈ ਕੇ ਦਿੱਤੇ ਹੋਏ ਸੀਗੇ। ਲੇਕਿਨ ਅੱਜ ਸਥਿਤੀ ਇਹ ਹੈ ਕਿ ਆਪ ਮੈਂ ਮੁਹਤਾਜ ਹਾਂ ਦੂਜਿਆਂ ਦੇ।
ਕਿੰਨਾ ਕਰਜ਼ਾ ਤੁਹਾਡੇ ਸਿਰ?
ਇਸ ਵੇਲੇ ਕਰੀਬ 20 ਕੁ ਲੱਖ ਹੈਗਾ ਜੀ ਹਜੇ ਵੀ।
20 ਲੱਖ ਰੁਪਏ?
ਹਾਂਜੀ।
ਤੇ ਕਰਜ਼ਾ ਲਾਇਆ ਕਿੰਨਾ ਹੈ?
ਕਰਜ਼ਾ ਕਰੀਬ ਮੈਂ ਲਾ ਚੁੱਕਾ ਹੈਗਾ ਜੇ 35 ਤੋਂ 40 ਲੱਖ ਰੁਪਏ ਲਾ ਦਿੱਤਾ ਹੈਗਾ। ਜਿੰਨਾ ਮੇਰੇ ਮੈਂ ਹੁਸ਼ਿਆਰਪੁਰ 'ਚ ਦੇਣਾ ਸੀ, ਸਾਰਾ ਦੇ ਦਿੱਤਾ ਹੈ। ਜ਼ਮੀਨਾਂ ਵੇਚ ਦਿੱਤੀਆਂ, ਜ਼ਮੀਨਾਂ ਵੇਚ ਕੇ ਦੇ ਦਿੱਤੀਆਂ। ਉਦੋਂ ਮੇਰੇ ਫਾਦਰ ਸੀਗੇ, ਮੇਰੇ ਫਾਦਰ ਕਹਿੰਦੇ, ਕੋਈ ਗੱਲ ਨਹੀਂ, ਤੂੰ ਜ਼ਮੀਨ ਵੇਚ ਦੇ।
हमारे फादर इन लॉ थे ना, तो उनकी पेंशन भी आती थी, उससे भी हमारा थोड़ा गुजारा हो जाता था। वो रेलवे में थे, रिटायर थे। और उसके बाद उनकी डेथ हो गई है, 22 में हुई है उनकी।
ਘਰ ਦੇ ਵਿੱਚ ਤੁਸੀਂ ਦੋਨੇ ਜਣੇ ਰਹਿ ਰਹੇ ਹੋ?
ਦੋਨੇ ਜਣੇ।
ਘਰ ਆਪਣਾ ਹੈ ਜਾਂ ਉਹ ਵੀ ਕਿਰਾਏ ਤੇ?
ਨਹੀਂ, ਘਰ ਆਪਣਾ ਹੈ, ਘਰ ਆਪਣਾ ਹੈ ਜੀ।
सब कुछ तो बिक गया है, केवल घर ही बचा है हमारे पास और कुछ नहीं है। गांव जो ਪਿੰਡ की ज़मीन थी, सारी बिक गई और जो भी अपना जमा पूंजी थी या जो भी हमारे पास ज्वेलरी वगैरह थी, सब कुछ बिक गया।
ਤੁਹਾਡੇ ਗਹਿਣੇ, ਗੱਟਾ ਸਭ ਕੁਝ ਵਿਕ ਗਿਆ?
सब कुछ बिक गया, कुछ नहीं बचा।
ਕੋਈ ਨਾ, ਤੁਸੀਂ ਡਿਪਰੈਸ਼ਨ ਤੋਂ ਬਾਹਰ ਆਏ ਹੋ, ਤੁਸੀਂ ਹਿੰਮਤ ਨਾ ਹਾਰੋ। ਤੁਸੀਂ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ, ਕਿਉਂਕਿ ਇਹ ਸਮਾਂ ਹੀ ਹੁੰਦਾ ਹੈ, ਜਦੋਂ ਮਾੜਾ ਸਮਾਂ ਆਉਂਦਾ ਦੱਸ ਕੇ ਨਹੀਂ ਆਉਂਦਾ, ਚੰਗਾ ਸਮਾਂ ਵੀ ਦੱਸ ਕੇ ਨਹੀਂ ਆਉਂਦਾ। ਮਾੜੇ ਸਮੇਂ ਦਾ ਇਹ ਹੁੰਦਾ ਕਿ ਮਾੜਾ ਸਮਾਂ ਲੰਘ ਜਾਂਦਾ ਹੈ, ਤੁਹਾਨੂੰ ਤਗੜੇ ਹੋਣਾ ਪੈਂਦਾ ਥੋੜਾ ਜਿਹਾ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਇਸੇ ਕਰਕੇ ਤੁਹਾਡੇ ਨਾਲ ਅਸੀਂ ਗੱਲ ਕਰ
देखो, जब समय बुरा आता है ना तो कोई नज़दीक नहीं लगता, कोई नेड़े नहीं आता है ना, तो कोई रिश्तेदार
ਨਾਤੇ ਰਿਸ਼ਤੇਦਾਰ ਸਭ ਛੱਡ ਜਾਂਦੇ ਆ, ਉਹ ਦੇਖ ਕੇ ਰਸਤਾ ਬਦਲ ਲੈਂਦੇ, ਕਿਤੇ ਪੈਸੇ ਨਾ ਮੰਗ ਲੈ।
ਮੈਂ ਤੁਹਾਡੇ ਨਾਲ ਇਹੀ ਗੱਲ ਕਰਨ ਲੱਗਾ ਸੀ, ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ?
ਕੋਈ ਸਾਥ ਨਹੀਂ ਦਿੱਤਾ ਜੀ। ਔਰ ਵੈਲ ਐਜੂਕੇਟਡ ਸਾਰੇ ਰਿਸ਼ਤੇਦਾਰ ਆ।
और अगर किसी ने किसी ने अगर थोड़ी हेल्प की है, अगर किसी ने थोड़ी हेल्प की तो उन्होंने हमारा बहुत बेइज्जती करी, घर आके हमारी बेइज्जती करी।
ਕਿਹਨਾਂ ਨੇ ਬੇਇੱਜ਼ਤੀ ਕੀਤੀ ਤੁਹਾਡੀ?
जिनने भी हमारी हेल्प की हुई थी रिश्तेदारों ने, कि किसी समय में अगर उनके नहीं दे पाए थे पैसे, तो उन्होंने, हमने फिर ज़मीन बेच के उनके सबके पैसे दे दिए।
ਅੱਛਾ, ਜਿੰਨੇ ਤੁਹਾਡੇ ਪਲਾਟ ਸੀ, ਜਿੰਨੇ ਸਭ ਕੁਝ, ਜ਼ਮੀਨਾਂ, ਸਭ ਕੁਝ ਵਿਕ ਗਿਆ?
ਸਭ ਕੁਝ ਵਿਕ ਗਿਆ। ਕੁਝ ਤਾਂ ਬੈਂਕ ਨੇ ਹੀ ਵੇਚ ਦਿੱਤਾ ਤੇ ਜਿਹੜਾ ਕੁਝ ਸੀਗਾ, ਜਿੱਦਾਂ ਮੈਂ ਚੈੱਕ ਦਿੱਤੇ ਹੋਏ ਸੀਗੇ, ਚੈੱਕ ਬਾਉਂਸ ਹੋ ਗਏ, ਉਹਨਾਂ ਨੇ ਮੇਰੇ ਤੇ ਕੇਸ ਕਰ ਦਿੱਤੇ। ਉਹ ਕੇਸ ਤੋਂ ਨਿਜਾਤ ਪਾਣੀ ਸੀ, ਤਾਂ ਪਾਉਣ ਲਈ ਫਿਰ ਮੈਨੂੰ ਆਪਣੇ ਪਲਾਟ ਜਿਹੜੇ ਸੀਗੇ ਦੋ ਤਿੰਨ, ਉਹ ਵੀ ਵੇਚ ਕੇ ਉਹਨਾਂ ਦੀ ਪੇਮੈਂਟ ਦੇ ਦਿੱਤੀ।
ਜਿੰਨੀ ਮਿਹਨਤ ਕੀਤੀ ਸੀਗੀ, ਜੋ ਪ੍ਰਾਪਰਟੀ ਬਣਾਈ ਸੀ, ਜੋ ਪੈਸਾ ਸੀ, ਸਭ ਕੁਝ ਦਾਅ ਤੇ ਲੱਗ ਗਿਆ।
ਸਭ ਦਾਅ ਤੇ ਲੱਗ ਗਿਆ, ਸਭ ਕੁਝ ਖਤਮ ਹੀ ਹੋ ਗਿਆ।
जब हमने फैक्ट्री की शुरू किया था, हमारे पास कुछ नहीं था, अपना ही थोड़ा बहुत कमा के शुरू किया था और इतना बड़ा खड़ा किया था। दुख तो लगता है।
ਸੋ ਫਿਰ ਇਸ ਤੋਂ ਬਾਅਦ ਤੁਸੀਂ ਇਹ ਸੋਚਿਆ ਕਿ ਚਲੋ ਇਹ ਕੰਮ ਜਿਹੜਾ ਸ਼ੁਰੂ ਕੀਤਾ ਜਾਵੇ?
सोचा हमने कि एक मैं कर सकती हूँ, इनकी हेल्प कर सकती हूँ। घर से बना के ले आते हैं, यहाँ सेल कर देते हैं। चलो, जो भी एक टाइम पास हो जाता है, दूसरा थोड़ी अर्निंग हो जाती है।
ਅੱਛਾ, ਕਿੰਨਾ ਕੁ ਅੰਕਲ ਜੀ, ਜੇ ਦੇਖਿਆ ਜਾਵੇ ਤਾਂ ਕਿੰਨਾ ਕੁ ਸਮਾਂ ਹੋਇਆ ਤੁਹਾਨੂੰ ਇਹ ਸ਼ੁਰੂ?
ਇਹ ਅੱਜ ਤੀਸਰਾ ਦਿਨ ਹੈ, ਤੀਸਰਾ ਦਿਨ ਹੈਗਾ ਜੇ, ਤੇ ਹਜੇ ਸਮਝ ਲਓ ਖਰਚਾ ਹੀ ਪੂਰਾ ਹੁੰਦਾ ਜੇ, ਮਤਲਬ।
ਵਿਕ ਜਾਂਦੇ ਆ?
ਹਾਂਜੀ, ਵਿਕ ਜਾਂਦਾ ਜੇ ਮਾਲ।
ਖਾਂਦੇ ਨੇ?
ਲਿਆਂਦੇ, ਹਾਂਜੀ, ਆਂਦੇ ਆ। ਜਿਹੜਾ ਖਾ ਲੈਂਦਾ ਉਹ ਕਹਿੰਦਾ ਵੀ ਬਹੁਤ ਟੇਸਟੀ ਹੈਗਾ। ਤੇ ਹੁਣ ਹੌਲੀ ਹੌਲੀ ਹੈ।
ਬਾਕੀ ਘਰ ਦਾ ਖਰਚਾ, ਰਾਸ਼ਨ ਪਾਣੀ ਲੈ ਕੇ ਆਉਣਾ ਜਾਂ ਬਿਜਲੀ ਦਾ ਬਿੱਲ ਹੋ ਗਿਆ ਜਾਂ ਹੋਰ ਖਰਚੇ, ਉਹ ਕਿੱਦਾਂ ਪੂਰੇ ਕਰਦੇ ਹੋ ਫਿਰ?
ਉਹ ਪਹਿਲੇ ਜਿਹੜਾ ਮੈਂ ਕਲੀਨਿੰਗ ਪ੍ਰੋਡਕਟ ਦਾ ਕੰਮ ਕਰਦਾ ਸੀ, ਉਹ 'ਚੋਂ ਨਿਕਲ ਜਾਂਦਾ ਸੀਗਾ। ਕੁਛ ਮੇਰਾ ਹੈਗਾ ਜੇ ਕਿ ਮੈਂ ਕ੍ਰਿਪਟੋ ਦਾ ਕੰਮ ਕੀਤਾ ਸੀਗਾ, ਉਹ ਮੈਂ ਜਿੰਨੇ ਵੀ ਮੇਰੇ ਕੋਲ ਕੁਆਇਨ ਸੀ ਸਾਰੇ ਮੈਂ ਵੇਚ ਦਿੱਤੇ।
Share market?
ਨਹੀਂ, ਸ਼ੇਅਰ ਨਹੀਂ, ਕ੍ਰਿਪਟੋ 'ਚ ਸਾਰੇ ਵੇਚ ਦਿੱਤੇ ਸੀ ਤੇ
कुछ इनके फ्रेंड है, उन्होंने हमारी बहुत हेल्प की अभी इस समय में, बेटे की शादी में भी की, अभी भी करी उन्होंने, तभी हम ये लगा पाए हैं, है ना?
ਮੈਂ ਤੁਹਾਨੂੰ ਇੱਕ ਵਾਰੀ ਇਹਨਾਂ ਦਾ ਜਿਹੜਾ ਸੈਟਅਪ ਹੈ ਉਹ ਦਿਖਾਉਣਾ ਬਿਲਕੁਲ ਚਾਹਾਂਗਾ। ਆਹ ਗੱਡੀ ਵਿੱਚ ਇਹ ਆਪਣਾ ਜਿਹੜਾ ਪੂਰਾ ਸਮਾਨ ਲੈ ਕੇ ਆਉਂਦੇ ਨੇ। ਸੋ ਇਸ ਗੱਡੀ ਦੇ ਵਿੱਚ ਇਹਨਾਂ ਨੇ ਆਪਣਾ ਸੈਟਅਪ ਲਾਇਆ ਹੋਇਆ ਹੈ। ਰਾਜਮਾ ਚਾਵਲ ਜਾਂ ਬਾਕੀ ਜਿਹੜੀਆਂ ਹੋਰ ਚੀਜ਼ਾਂ ਨੇ, ਦਿਖਾਓ ਅੰਕਲ ਜੀ ਮਾੜਾ ਜਿਹਾ ਕੀ ਕੀ ਲੈ ਕੇ ਆਉਂਦੇ ਹੋ, ਦਿਖਾਓ ਥੋੜਾ ਜਿਹਾ। ਇਹ ਰਾਜਮਾ?
ਇਹ ਰਾਜਮਾ ਜੀ।
ਇਹ ਸਾਰਾ ਤੁਸੀਂ ਬਣਾਉਂਦੇ ਹੋ ਜੀ?
जी हाँ, मैं बना
ਇਹ ਰਾਜਮਾ ਤੇ ਇਹਦੇ ਵਿੱਚ ਕੀ ਹੈ? ਕੜ੍ਹੀ। ਸੋ ਕਹਿੰਦੇ ਕਿ ਬੰਦਾ ਹਾਲਾਤਾਂ ਦੇ ਨਾਲ ਲੜਨ ਵਾਲਾ ਚਾਹੀਦਾ ਹੈ ਕਿ ਲੜ ਕੇ ਬੰਦਾ ਜਿਹੜਾ ਹੈ ਅੱਗੇ ਵੱਧ ਸਕਦਾ ਹੈ। ਸੋ ਇਹ ਕੜ੍ਹੀ ਹੈ ਨਾ, ਕੜ੍ਹੀ ਪਕੌੜੇ?
ਹਾਂਜੀ, ਇਹ ਕੜ੍ਹੀ ਚ।
ਸਰ ਆਂਟੀ ਬਣਾਉਂਦੇ ਨੇ?
ਸਭ ਸਵੇਰੇ ਬਣਾ ਚੁੱਲ੍ਹੇ ਤੇ ਬਣਾਉਂਦੇ ਹੈਗੇ ਤੇ ਸਵੇਰੇ 5 ਵਜੇ ਸ਼ੁਰੂ ਹੋ ਜਾਈਦਾ, ਲਗਭਗ ਲਗਭਗ 9 ਵਜੇ ਤੱਕ ਕੰਪਲੀਟ ਕਰ ਲਈਦਾ ਹੈਗਾ ਆ। ਇਹ ਚਾਵਲ, ਇਹ ਪੁਲਾਓ ਹੈਗਾ ਜੀ।
ਜੀ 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 ਜੀ, ਠੀਕ ਹੈ ਜੀ, ਠੀਕ ਹੈ। ਸੋ ਕਿਸ ਕਿਸ ਹਾਲਾਤ ਵਿੱਚੋਂ ਨਿਕਲ ਕੇ ਆਏ ਨੇ, ਜਿੱਦਾਂ ਇਹਨਾਂ ਨੇ ਗੱਲ ਕੀਤੀ ਕਿ ਡਿਪਰੈਸ਼ਨ ਦੇ ਵਿੱਚ ਵੀ ਚਲੇ ਗਏ ਨੇ, ਚਲੇ ਗਏ ਸੀ, ਤੇ ਹੁਣ ਠੀਕ ਹੈ, ਸਿਹਤ ਠੀਕ ਰਹਿੰਦੀ ਤੁਹਾਡੇ ਦੋਨਾਂ ਦੀ?
जी, ये ठीक है, ठीक है।
ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਠੀਕ।
ਸੋ ਇਹ ਦੋਨੇ ਜੀ ਮੇਰੇ ਨਾਲ ਇਹਨਾਂ ਨੇ ਗੱਲਬਾਤ ਕੀਤੀ। ਦੇਖ ਸਕਦੇ ਹੋ ਕਿ ਕੀ ਕਿਸੇ ਵੇਲੇ ਰਾਜੇ ਦੀ ਤਰ੍ਹਾਂ ਜ਼ਿੰਦਗੀ ਜਿਉਂਦੇ ਸੀ, ਪਰ ਅੱਜ ਇਹਨਾਂ ਨੂੰ ਸੜਕ ਤੇ ਇਹ ਸਭ ਵੇਚਣਾ ਪੈ ਰਿਹਾ ਹੈ। ਥੋੜੀ ਮਿਹਨਤ ਹੈ ਜੀ, ਸਮਾਂ ਫਿਰ ਦੁਬਾਰਾ ਉੱਦਾਂ ਦਾ ਆ ਸਕਦਾ ਹੈ, ਮਿਹਨਤ ਕਰਨੀ ਪੈਂਦੀ ਹੈ, ਪਰ ਇਸ ਉਮਰ ਦੇ ਵਿੱਚ ਮਿਹਨਤ ਵੀ ਜਿਹੜੀ ਘੱਟ ਹੁੰਦੀ, ਕਿਉਂਕਿ ਉਮਰ ਬਹੁਤ ਹੋ ਚੁੱਕੀ ਹੈ।
ਜੀ ਜੀ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਸ਼ੁਕਰੀਆ ਜੀ। ਜੀ, ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਦੇਖਦੇ ਰਹੋ ਪੰਜਾਬੀ ਨੈਸ਼ਨਲ ਟੀਵੀ, ਉਮੀਦ ਤੁਹਾਡੀ, ਕੋਸ਼ਿਸ਼ ਸਾਡੀ। ਸਤਿ ਸ਼੍ਰੀ ਅਕਾਲ।